ਉਹਦੇ ਤਹਿਤ ਅੱਜ ਦੇਖੋ ਸਾਨੂੰ 1 ਤਰੀਕ ਤੋਂ ਸਾਡੇ ਜਿਹੜੇ ਹੜ੍ਹ ਪੀੜਤ ਕਿਸਾਨ ਨੇ ਆਪਣੀਆਂ ਹੱਕੀ ਮੰਗਾਂ ਵਾਸਤੇ ਬੈਠੇ ਹੋਏ ਨੇ ਪੱਕਾ ਮੋਰਚਾ ਲਗਾ ਕੇ, ਜੋ 70-80 ਫੁੱਟ ਦੀ ਉਚਾਈ ਤੇ ਉੱਪਰ ਕੜਾਕੇ ਦੀ ਠੰਡ ਹੈ ਔਰ ਪੰਜ ਸਿੰਘ ਜਿਹੜੇ ਰੋਜ਼ਾਨਾ ਅਰਦਾਸ ਕਰਕੇ ਭੁੱਖ ਹੜਤਾਲ ਤੇ ਬੈਠਦੇ ਨੇ। ਪਰ ਅੱਜ ਲੋਹੜੀ ਦਾ ਤਿਉਹਾਰ ਹੋਣ ਕਰਕੇ ਅਸੀਂ ਲੋਹੜਾ ਇਸ ਕਰਕੇ ਬਾਲਿਆ ਗਿਆ ਹੈ, ਭਗਵੰਤ ਮਾਨ ਦਾ ਉਹਦਾ ਪੁਤਲਾ ਵੀ ਫੂਕਿਆ ਗਿਆ ਔਰ ਸਾਰੀਆਂ ਰਸਮਾਂ ਪੂਰੀਆਂ ਕੀਤੀਆਂ ਗਈਆਂ, ਕਿਉਂਕਿ ਸਾਡੇ ਕੋਲੇ ਅੱਜ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਸਾਡੀ ਗੱਲ ਸੁਣਨ ਤੱਕ ਨਹੀਂ ਆਇਆ। ਦੇਖੋ, ਜੇ ਇਹਨਾਂ ਪੈਸੇ ਵੰਡੇ, ਮੁਆਵਜ਼ੇ ਦਿੱਤੇ ਨੇ ਸਾਡੇ ਕਿਸਾਨਾਂ ਨੂੰ, ਸਾਡੇ ਨਾਲ ਗੱਲ ਬੈਠ ਕੇ ਤੇ ਕਰਦੇ ਕਿ ਅਸੀਂ ਦਿੱਤੇ ਕੀ ਆ, ਇਹਨਾਂ ਕਿਸਾਨਾਂ ਨੂੰ ਦਿੱਤਾ ਕੀ ਜਾਂਦਾ ਔਰ ਪਾਣੀ ਵਿੱਚ ਕਿਉਂ ਡੁੱਬਿਆ ਜਾਂਦਾ। ਤੇ ਉਹ ਪ੍ਰੋਪਰ ਹੱਲ ਬੈਠ ਕੇ ਨਿਕਲ ਸਕਦਾ ਸੀ, ਪਰ ਸਰਕਾਰ ਚਾਹੁੰਦੀ ਨਹੀਂ, ਕਿਉਂਕਿ ਸਰਕਾਰ ਨੂੰ ਇਹ ਪਤਾ ਲੱਗ ਚੁੱਕਾ ਵੀ ਮੇਰੇ ਅੰਤ ਜਿਹੜਾ ਨੇੜੇ ਆ।
ਮੈਂ ਤੇ ਇਹ ਗੱਲ ਕਹਿੰਦਾ, ਜੇ ਇਹਨਾਂ ਨੂੰ ਨਹੀਂ ਕੁਝ ਵੀ ਦੇਣਾ, ਹੜ੍ਹ ਪੀੜਤ ਚਲੋ ਆਪਾਂ ਕਹਿ ਲੈਂਦੇ ਹੜ੍ਹ ਪੀੜਤ, ਹੜ੍ਹ ਪੀੜਤ ਅਸੀਂ ਸਾਰੇ ਹੀ ਆ। ਜਦੋਂ ਸਾਨੂੰ ਸ਼ਰਮ ਆਉਂਦੀ, ਅਸੀਂ ਹੜ੍ਹ ਪੀੜਤ ਇਹਨਾਂ ਨੂੰ ਵੱਖਰਾ ਕਹਿੰਦੇ ਆ, ਕਿਉਂਕਿ ਕਿਹੜਾ ਬੰਦਾ ਹੜ੍ਹਾਂ ਦੇ ਨਾਲ ਨਹੀਂ ਮਰਿਆ? ਸਾਰੀਆਂ ਜਥੇਬੰਦੀਆਂ ਨੇ ਟਰੈਕਟਰ ਟਰਾਲੀਆਂ ਲਾ ਕੇ ਕਰੋੜਾਂ ਰੁਪਈਆਂ ਦੀ ਮਦਦ ਕੀਤੀ ਹੜ੍ਹ ਪੀੜਤਾਂ ਦੀ। ਉਹ ਮਦਦ ਕਰਨ ਦਾ ਫਾਇਦਾ ਕੀ ਹੈ ਜੇ ਅਸੀਂ ਫੇਰ ਗਾਂਹ ਡੁੱਬਣਾ? ਤੇ ਮੈਂ ਤੇ ਇਹ ਕਹੂੰਗਾ ਵੀ ਜਿਹੜੇ ਟਰੈਕਟਰ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਦੇ ਆਏ ਆ, ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ, ਉਹਨਾਂ ਦੇ ਆਗੂ ਨੂੰ ਆਉਣਾ ਚਾਹੀਦਾ। ਆਗੂਆਂ ਤੋਂ ਬਗੈਰ ਜਿਹੜਾ ਹੁੰਦਾ, ਜਿਸ ਤਰ੍ਹਾਂ ਜਰਨੈਲ ਨਾਲ ਲੜੇ ਤੇ ਫੌਜਾਂ ਨੂੰ ਬਹੁਤ ਮੁਸ਼ਕਲ ਹੁੰਦਾ ਥੱਲੇ ਵਾਲੇ ਬੰਦੇ ਨੂੰ ਆਪਣੇ ਆਪ ਫੈਸਲਾ ਲੈਣਾ। ਸਾਡੇ ਆਗੂਆਂ ਨੂੰ ਫੈਸਲਾ ਲੈਣਾ ਚਾਹੀਦਾ। ਤੇ ਕੋਈ ਵੱਡਾ ਬੇਸ਼ਰਮ ਭਗਵੰਤ ਮਾਨ ਸਰਕਾਰ ਹੋ ਗਈ, ਇਹਨਾਂ ਨੇ ਕੱਖ ਨਹੀਂ ਕਰਨਾ। ਤੇ ਇਹਨਾਂ ਨੂੰ ਇਹ ਦੀਂਹਦਾ ਵੀ ਸਾਨੂੰ ਮਾਂਜਾ ਵੱਜ ਗਿਆ। ਤੇ ਜਦੋਂ ਇਹ ਆਉਣਗੇ ਪਿੰਡਾਂ ਦੇ ਵਿੱਚ ਵੋਟਾਂ ਲੈਣ, ਘੱਟ ਤੋਂ ਘੱਟ ਆਹ ਲੋਕ ਤੇ ਵਿਰੋਧ ਕਰਨਗੇ ਨਾ, ਜਿਹੜੇ ਬੇਸ਼ਰਮ ਉਹ ਤੇ ਨਾ ਕਰਨਗੇ। ਪਰ ਜਦੋਂ ਇਹਨਾਂ ਲੋਕਾਂ ਨੇ ਵਿਰੋਧ ਕੀਤਾ, ਜੋ ਅੱਗੋਂ ਸਵਾਲ ਜਵਾਬ ਹੈਗਾ ਉਹਨਾਂ ਕੋਲ ਕੋਈ ਵੀ ਕੀ ਇੱਥੋਂ ਆ ਗਏ? ਇਹਨਾਂ ਦੀ ਇੰਨੀ ਵੀ ਹਿੰਮਤ ਨਹੀਂ ਵੀ ਇਹਨਾਂ ਦਾ ਆ ਕੇ ਪਤਾ ਹੀ ਲੈ ਜਾਣ, ਨਾ ਦੇਣ ਕੱਖ ਵੀ। ਪਰ ਇਹਨਾਂ ਦੇ ਕੋਲ ਆਉਣਾ ਚਾਹੀਦਾ, ਸਾਡੇ ਮੰਤਰੀਆਂ ਸ਼ੰਤਰੀਆਂ ਨੂੰ, ਸਾਡੇ ਮੁੱਖ ਮੰਤਰੀ ਨੂੰ ਇਹਨਾਂ ਦੇ ਆ ਕੇ ਦਰਦ ਦਾ ਸੁਣਨਾ ਚਾਹੀਦਾ। ਇਹਦੇ ਵਿੱਚ ਆ ਕੇ ਇਹਨਾਂ ਦੀ ਗੱਲ ਸੁਣਨ ਯਾਰ, ਨਾ ਦੇਣ ਕੁਛ ਵੀ, ਗੱਲ ਤਾਂ ਸੁਣਨ ਨਾ।
ਅੱਜ 13 ਤਰੀਕ ਹੈ ਤਾਂ ਲੋਹੜੀ ਵਾਲਾ ਦਿਨ ਹੈ, ਜਿੱਥੇ ਦੁਨੀਆ ਭਰ ਦੇ ਵਿੱਚ ਜਿਹੜੀ ਲੋਹੜੀ ਮਨਾਈ ਜਾਂਦੀ ਹੈ। ਪੰਜਾਬ ਦਾ ਇੱਕ ਜਿਹੜਾ ਤਿਉਹਾਰ ਹੈ ਲੋਹੜੀ ਦਾ, ਬੜੀ ਖੁਸ਼ੀ ਨਾਲ ਜਿਹੜਾ ਚਾਵਾਂ ਨਾਲ ਮਨਾਇਆ ਜਾਂਦਾ। ਉੱਥੇ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ ਹੈ ਤਾਂ ਉੱਥੇ ਵੈਣ ਵੀ ਪਾਏ ਗਏ ਨੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਜੁੜੇ ਨੇ ਜਗਜੀਤ ਸਿੰਘ ਆਹਲੂਵਾਲੀਆ। ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ ਹੈ ਤਾਂ ਪੂਰੀਆਂ ਰਸਮਾਂ ਜਿਹੜੀਆਂ ਕੀਤੀਆਂ ਗਈਆਂ, ਉਹਦੇ ਨਾਲ ਜਿਹੜਾ ਮੌਫਲੀ ਵੀ ਪਾਈ ਗਈ ਹੈ, ਜਿੱਦਾਂ ਭੁੱਗੇ 'ਚ ਮੌਫਲੀ ਪਾਈ ਜਾਂਦੀ ਹੈ, ਉਸ ਤਰੀਕੇ ਦੇ ਨਾਲ ਜਿਹੜਾ ਹਲਕੇ ਹੈੱਡ ਵਰਕਰ ਤੇ ਜਿਹੜਾ ਉਸ ਪੰਜਾਬ ਸਰਕਾਰ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ, ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਲੋਹੜੀ ਦਾ ਤਿਉਹਾਰ ਪੂਰੇ ਪੰਜਾਬ ਦੇ ਔਰ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਹਦੇ ਤਹਿਤ ਅੱਜ ਦੇਖੋ ਸਾਨੂੰ 1 ਤਰੀਕ ਤੋਂ ਸਾਡੇ ਜਿਹੜੇ ਹੜ੍ਹ ਪੀੜਤ ਕਿਸਾਨ ਨੇ ਆਪਣੀਆਂ ਹੱਕੀ ਮੰਗਾਂ ਵਾਸਤੇ ਬੈਠੇ ਹੋਏ ਨੇ ਪੱਕਾ ਮੋਰਚਾ ਲਗਾ ਕੇ, ਜੋ 70-80 ਫੁੱਟ ਦੀ ਉਚਾਈ ਤੇ ਉੱਪਰ ਕੜਾਕੇ ਦੀ ਠੰਡ ਹੈ ਔਰ ਪੰਜ ਸਿੰਘ ਜਿਹੜੇ ਰੋਜ਼ਾਨਾ ਅਰਦਾਸ ਕਰਕੇ ਭੁੱਖ ਹੜਤਾਲ ਤੇ ਬੈਠਦੇ ਨੇ, ਪਰ ਅੱਜ ਲੋਹੜੀ ਦਾ ਤਿਉਹਾਰ ਹੋਣ ਕਰਕੇ ਅਸੀਂ ਲੋਹੜਾ ਇਸ ਕਰਕੇ ਬਾਲਿਆ ਗਿਆ ਹੈ। ਭਗਵੰਤ ਮਾਨ ਦਾ ਉਹਦਾ ਪੁਤਲਾ ਵੀ ਫੂਕਿਆ ਗਿਆ ਔਰ ਸਾਰੀਆਂ ਰਸਮਾਂ ਪੂਰੀਆਂ ਕੀਤੀਆਂ ਗਈਆਂ, ਕਿਉਂਕਿ ਸਾਡੇ ਕੋਲੇ ਅੱਜ ਤੱਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਸਾਡੀ ਗੱਲ ਸੁਣਨ ਤੱਕ ਨਹੀਂ ਆਇਆ। ਦੇਖੋ, ਜੇ ਇਹਨਾਂ ਪੈਸੇ ਵੰਡੇ, ਮੁਆਵਜ਼ੇ ਦਿੱਤੇ ਨੇ ਸਾਡੇ ਕਿਸਾਨਾਂ ਨੂੰ, ਸਾਡੇ ਨਾਲ ਗੱਲ ਬੈਠ ਕੇ ਤੇ ਕਰਦੇ ਕਿ ਅਸੀਂ ਦਿੱਤੇ ਕੀ ਆ, ਇਹਨਾਂ ਕਿਸਾਨਾਂ ਨੂੰ ਦਿੱਤਾ ਕੀ ਜਾਂਦਾ ਔਰ ਪਾਣੀ ਵਿੱਚ ਕਿਉਂ ਡੁੱਬਿਆ ਜਾਂਦਾ। ਕਿਉਂ ਪ੍ਰੋਪਰ ਹੱਲ ਬੈਠ ਕੇ ਨਿਕਲ ਸਕਦਾ ਸੀ, ਪਰ ਸਰਕਾਰ ਚਾਹੁੰਦੀ ਨਹੀਂ, ਕਿਉਂਕਿ ਸਰਕਾਰ ਨੂੰ ਇਹ ਪਤਾ ਲੱਗ ਚੁੱਕਾ ਵੀ ਮੇਰੇ ਅੰਤ ਜਿਹੜਾ ਨੇੜੇ ਆ। ਇਸ ਕਰਕੇ ਹੋ ਸਕਦਾ ਵੀ ਕਿਸਾਨਾਂ ਦੇ ਨਾਲ ਗੱਲਬਾਤ ਨਾ ਕਰਨੀ ਚਾਹੁੰਦੀ ਹੋਵੇ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਕੋਈ ਉੱਚ ਅਧਿਕਾਰੀ ਭੇਜਿਆ ਗਿਆ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਹੈ ਗੱਲਬਾਤ ਕਰਨ ਵਾਸਤੇ ਵੀ?
ਪਹੁੰਚੇ ਸੀ, ਮੀਟਿੰਗ ਵੀ ਕੀਤੀ ਗਈ ਸਾਡੇ ਆਗੂਆਂ ਵੱਲੋਂ, ਪਰ ਬਾਅਦ ਵਿੱਚ ਇੰਟੈਲੀਜੈਂਸ ਏਜੰਸੀ AGI ਸਾਹਿਬ ਆਏ, ਉਹਨਾਂ ਵੀ ਵਿਸ਼ਵਾਸ ਦਿਵਾਇਆ ਵੀ ਤੁਹਾਡੀ ਗੱਲ ਜਿਹੜੀ ਸਰਕਾਰ ਦੇ ਨਾਲ ਤੈਅ ਕਰਦੇ ਆ, ਕੋਈ ਮੰਗਾਂ ਦਾ ਕੋਈ ਸਾਡੀ ਗੱਲਬਾਤ ਚੱਲਦੀ, ਪਰ ਝੂਠੇ ਲਾਰਿਆਂ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ।
ਪ੍ਰਧਾਨ ਜੀ, ਇੱਕ 19 ਤਰੀਕ ਦਾ ਜਿਹੜਾ ਕੋਈ ਉਲੀਕਿਆ ਗਿਆ ਦਿਨ ਵੀ 19 ਤਰੀਕ ਨੂੰ ਕੋਈ ਵੱਡਾ ਇੱਥੇ ਇਕੱਠ ਹੋਏਗਾ ਤਾਂ ਕਈਆਂ ਵਿਸ਼ਿਆਂ ਦੀ ਜਿਹੜੀ ਚਰਚਾ ਕੀਤੀ ਜਾਏਗੀ, ਜਾਂ ਜਿਹੜਾ ਸੰਘਰਸ਼ ਹੈ ਉਸ ਨੂੰ ਲੈ ਕੇ ਜਿਹੜਾ ਕਹਿੰਦੇ ਵੀ ਵੱਡੇ ਤਰੀਕੇ ਦੇ ਨਾਲ ਜਿਹੜਾ ਸੰਘਰਸ਼ ਜਿਹੜਾ ਕੀਤਾ ਗਿਆ, ਹੋਰ ਵੀ ਕਈ ਕਈ ਤਰ੍ਹਾਂ ਦੇ ਜਿਹੜੇ ਫੈਸਲੇ ਲਏ ਗਏ।
ਬਿਲਕੁਲ ਜੀ, ਇਹ ਮੌਕੇ ਤੇ ਜਿਹੜੇ ਇਕੱਠ ਕਰਕੇ 19 ਤਰੀਕ ਦੀ ਅਸੀਂ ਕਾਲ ਦਿੱਤੀ ਆ, ਸਮੂਹ ਪੰਜਾਬੀਆਂ ਨੂੰ ਵੀ ਬੇਨਤੀ ਕਰਦੇ ਤੁਹਾਡੇ ਚੈਨਲ ਰਾਹੀਂ ਔਰ ਸਾਰੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਔਰ ਸਮਾਜ ਸੇਵੀ ਆਗੂਆਂ ਨੂੰ, ਪੰਜਾਬ ਦੇ ਜਿੰਨੇ ਵੀ ਦਰਦ ਰੱਖਣ ਵਾਲੇ ਲੋਕ ਉਹਨਾਂ ਨੂੰ ਬੇਨਤੀ ਕਰਦੇ ਆ 19 ਤਰੀਕ ਨੂੰ ਇੱਥੇ ਵੱਡਾ ਇਕੱਠ ਕਰਕੇ ਅਸੀਂ ਜਿਹੜਾ ਵੱਡਾ ਸੰਘਰਸ਼ ਵਿੱਢਣ ਜਾ ਰਹੇ, ਜੋ ਵੱਡਾ ਫੈਸਲਾ ਲਿਆ ਜਾਏਗਾ ਮੌਕੇ ਤੇ, ਉਹ ਉਸ ਵਾਸਤੇ ਸਾਰਿਆਂ ਨੂੰ ਬੇਨਤੀ ਕਰਦੇ ਵੀ ਹੁੰਮ ਹੁਮਾ ਕੇ ਪਹੁੰਚੋ।
ਪ੍ਰਧਾਨ ਜੀ, ਜੇ ਗੱਲ ਕਰੀਏ 70 ਫੁੱਟ ਹਾਈਟ ਹੈ ਤਾਂ ਉੱਤੇ ਹਵਾਵਾਂ ਬਹੁਤ ਤੇਜ਼ ਚੱਲਦੀਆਂ ਨੇ, ਹਨੇਰੇ ਸਵੇਰੇ ਕੋਈ ਘਟਨਾ ਵਾਪਰ ਜਾਵੇ ਤਾਂ ਇਸ ਦਾ ਜ਼ਿੰਮੇਵਾਰ ਫਿਰ ਕਿਸ ਨੂੰ ਠਹਿਰਾਵਾਂਗੇ?
ਦੇਖੋ ਜੀ, ਇਹ ਜ਼ਿੰਮੇਵਾਰ ਤਾਂ ਭਗਵੰਤ ਮਾਨ ਜੀ ਆ ਜਾਂ ਪ੍ਰਸ਼ਾਸਨ ਆ, ਕਿਉਂਕਿ ਸਾਡੀ ਗੱਲ ਤਾਂ ਸੁਣਦੇ, ਗੱਲ ਹੀ ਨਹੀਂ ਸੁਣੀ ਗਈ। ਗੱਲ ਕਰਕੇ ਮਸਲੇ ਸਾਰੇ ਹੀ ਹੱਲ ਹੁੰਦੇ ਨੇ, ਪਰ ਗੱਲ ਨਾ ਸੁਣਨਾ ਇਹ ਵੱਡਾ ਇੱਕ ਵਿਰੋਧੀ ਚਿਹਰਾ ਕਿਸਾਨਾਂ ਦੇ ਸਾਬਤ ਹੁੰਦਾ ਭਗਵੰਤ ਮਾਨ ਸਰਕਾਰ ਦਾ।
ਤਾਂ ਪ੍ਰਧਾਨ ਜੀ, ਕਿੰਨੇ ਜਥੇਬੰਦੀਆਂ ਵੱਲੋਂ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਹੈ?
ਦੇਖੋ ਜੀ, ਤਕਰੀਬਨ ਜਥੇਬੰਦੀਆਂ ਦੇ ਆਗੂ, ਜਿਵੇਂ ਕੱਲ੍ਹ ਡਕੌਂਦਾ ਏਕਤਾ ਵਾਲੇ ਆਏ ਸੀ, ਇਹ ਸਾਰੇ ਪ੍ਰਧਾਨ ਜੀ ਇੱਥੇ ਵਿਸ਼ਵਾਸ ਦਵਾ ਕੇ ਗਏ, ਸਾਰੇ ਲਾਈਵ ਆ, ਡੱਲੇਵਾਲ ਸਾਹਿਬ ਵੱਲੋਂ ਦਿੱਤਾ ਗਿਆ ਵਿਸ਼ਵਾਸ, ਸਾਰੇ ਜਿੰਨੇ ਕਿ ਟੋਟਲ ਜਥੇਬੰਦੀਆਂ ਸਾਰਿਆਂ ਵੱਲੋਂ ਆਗੂ ਹਾਜ਼ਰ ਹੈ ਸਾਡੇ ਇੱਥੇ। ਉਗਰਾਹਾਂ ਸਾਹਿਬ ਵੱਲੋਂ ਵੀ ਜਿਹੜੇ ਇੱਥੇ ਖੜੇ ਨੇ ਤੁਹਾਡੇ ਕੋਲ ਹੀ ਬਲਾਕ ਪ੍ਰਧਾਨ ਨੇ, ਔਰ ਹੋਰ ਵੀ ਜਥੇਬੰਦੀਆਂ ਮਜੈਲ ਹੋ ਗਈ, ਕਿਸਾਨ ਸੰਘਰਸ਼ ਕਮੇਟੀ, ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਵੱਲੋਂ ਵੀ ਜਿਹੜਾ ਆਪਣਾ ਪੱਤਰ ਜਾਰੀ ਕੀਤਾ ਗਿਆ ਪ੍ਰੈਸ, ਉਹਦੇ ਵਿੱਚ ਸਾਡੀ ਹਮਾਇਤ ਕੀਤੀ ਗਈ ਹੈ। ਪਰ ਸਾਰੀਆਂ ਜਥੇਬੰਦੀਆਂ ਨਾਲ ਨੇ ਔਰ ਸਾਰੀਆਂ ਸਤਿਕਾਰਯੋਗ ਨੇ। ਅਸੀਂ ਸਾਰੀਆਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਸਾਡੀ ਜਿਹੜੀ ਮਦਦ ਕੀਤੀ ਜਾਵੇ ਹੜ੍ਹ ਪੀੜਤਾਂ ਨੂੰ।
ਬਿਲਕੁਲ, ਤਾਂ ਇੱਥੇ ਜਿਹੜਾ ਧਰਨਾ ਲਗਾਇਆ ਗਿਆ 70 ਫੁੱਟ ਦੀ ਹਾਈਟ ਤੇ ਜਿਹੜਾ ਧਰਨਾ ਜਿਹੜਾ ਲਗਾਇਆ, ਉੱਥੇ ਜਿਹੜਾ ਮੰਚ ਲੱਗਦਾ ਹੈ ਤਾਂ ਉੱਥੇ ਸਟੇਜ ਚੱਲਦੀ ਹੈ, ਤਾਂ ਉੱਥੇ ਹੀ ਪੰਜ ਜਿਹੜੇ ਸਿੰਘ ਨੇ, ਜਿਹੜੇ ਕਿਸਾਨ ਨੇ, ਉੱਥੇ ਅਰਦਾਸ ਕਰਕੇ ਜਿਹੜਾ ਭੁੱਖ ਹੜਤਾਲ ਤੇ ਰੋਜ਼ਾਨਾ ਦੀ ਤਰ੍ਹਾਂ ਪੰਜ ਸਿੰਘ ਬੈਠਦੇ ਨੇ। ਤਾਂ ਕੜਾਕੇ ਦੀ ਠੰਡ ਹੈ, ਲੋਹੜੀ ਵਾਲਾ ਦਿਨ ਹੈ, ਤਾਂ ਅੱਜ ਦੇ ਦਿਨ ਜਿੱਥੇ ਪੰਜਾਬ ਦੇ ਲੋਕ ਜਿਹੜੇ ਲੋਹੜੀ ਮਨਾਉਂਦੇ ਨੇ, ਉੱਥੇ ਕਿਸਾਨ ਜਿਹੜੇ ਤੁਸੀਂ ਦੇਖ ਸਕਦੇ ਹੋ ਹਰੀਕੇ ਹੈਡ ਵਰਕਸ ਦੇ ਉੱਪਰ ਜਿਹੜਾ ਚੜ੍ਹ ਕੇ ਜਿਹੜਾ ਲੋਹੜੀ ਨਹੀਂ ਕਹਿੰਦੇ ਲੋਹੜਾ ਮਨਾ ਰਹੇ ਆ। ਤਾਂ ਸਾਡੇ ਨਾਲ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਜਿਹੜੇ ਮੁਕੰਮਲ ਮੋਰਚਾ ਜਿਹੜਾ ਲਗਾ ਦਿੱਤਾ ਗਿਆ, ਪੱਕਾ ਧਰਨਾ ਲਗਾ ਦਿੱਤਾ ਗਿਆ, ਕੀ ਕਹਿਣਾ?
ਵੇਖੋ ਜੀ, ਪਹਿਲਾਂ ਤਾਂ ਤੁਹਾਡਾ ਪੱਤਰਕਾਰਾਂ ਦਾ ਧੰਨਵਾਦ ਵੀ ਅੱਜ ਤੁਹਾਨੂੰ ਵੀ ਪਤਾ ਵੀ ਦੇਸ਼ ਭਰ ਦੇ ਵਿੱਚ ਲੋਹੜੀ ਮਨਾਈ ਜਾ ਰਹੀ ਆ ਤੇ ਠੰਡੀ ਬਿਲਕੁਲ ਸੀਤ ਵਗ ਰਹੀ ਹੈ ਤੇ ਕੱਲ ਨੂੰ ਜਿਹੜਾ ਉਹ 40 ਮੁਕਤਿਆਂ ਦਾ ਦਿਨ। ਮੈਂ ਤੇ ਇਹ ਗੱਲ ਕਹਿੰਦਾ ਜੇ ਇਹਨਾਂ ਨੂੰ ਨਹੀਂ ਕੁਝ ਵੀ ਦੇਣਾ, ਹੜ੍ਹ ਪੀੜਤ ਚਲੋ ਆਪਾਂ ਕਹਿ ਲੈਂਦੇ ਹੜ੍ਹ ਪੀੜਤ, ਹੜ੍ਹ ਪੀੜਤ ਅਸੀਂ ਸਾਰੇ ਹੀ ਆ। ਜਦੋਂ ਸਾਨੂੰ ਸ਼ਰਮ ਆਉਂਦੀ ਅਸੀਂ ਹੜ੍ਹ ਪੀੜਤ ਇਹਨਾਂ ਨੂੰ ਵੱਖਰਾ ਕਹਿੰਦੇ ਆ, ਕਿਉਂਕਿ ਕਿਹੜਾ ਬੰਦਾ ਹੜ੍ਹਾਂ ਦੇ ਨਾਲ ਨਹੀਂ ਮਰਿਆ। ਸਾਰੀਆਂ ਜਥੇਬੰਦੀਆਂ ਨੇ ਟਰੈਕਟਰ ਟਰਾਲੀਆਂ ਲਾ ਕੇ ਕਰੋੜਾਂ ਰੁਪਈਆਂ ਦੀ ਮਦਦ ਕੀਤੀ ਹੜ੍ਹ ਪੀੜਤਾਂ ਦੀ। ਉਹ ਮਦਦ ਕਰਨ ਦਾ ਫਾਇਦਾ ਕੀ ਹੈ ਜੇ ਅਸੀਂ ਫੇਰ ਗਾਂਹ ਡੁੱਬਣਾ ਦੀ। ਮੈਂ ਤੇ ਇਹ ਕਹੂੰਗਾ ਵੀ ਜਿਹੜੇ ਟਰੈਕਟਰ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਦੇ ਆਏ ਆ, ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ, ਉਹਨਾਂ ਦੇ ਆਗੂ ਨੂੰ ਆਉਣਾ ਚਾਹੀਦਾ। ਆਗੂਆਂ ਤੋਂ ਬਗੈਰ ਜਿਹੜਾ ਹੁੰਦਾ, ਜਿਸ ਤਰ੍ਹਾਂ ਜਰਨੈਲ ਨਾਲ ਲੜੇ ਤੇ ਫੌਜਾਂ ਨੂੰ ਬਹੁਤ ਮੁਸ਼ਕਲ ਹੁੰਦਾ ਥੱਲੇ ਵਾਲੇ ਬੰਦੇ ਨੂੰ ਆਪਣੇ ਆਪ ਫੈਸਲਾ ਲੈਣਾ। ਸਾਡੇ ਆਗੂਆਂ ਨੂੰ ਫੈਸਲਾ ਲੈਣਾ ਚਾਹੀਦਾ। ਤੇ ਕੋਈ ਵੱਡਾ ਬੇਸ਼ਰਮ ਭਗਵੰਤ ਮਾਨ ਸਰਕਾਰ ਹੋ ਗਈ, ਇਹਨਾਂ ਨੇ ਕੱਖ ਨਹੀਂ ਕਰਨਾ। ਇਹਨਾਂ ਨੂੰ ਇਹ ਦੀਦਾ ਵੀ ਸਾਨੂੰ ਮਾਂਜਾ ਵੱਜ ਗਿਆ ਵਾ ਤੇ ਵੱਜ ਜਾਣਾ ਵਾ। ਇਹ ਤਾਂ ਜੋ ਕਹਿੰਦੇ ਸੀ ਉਦੋਂ ਕਿਤੇ ਉੱਠ ਚਲੇ ਗਏ ਆ। ਕਰੋੜਾਂ ਅਰਬਾਂ ਰੁਪਇਆ ਜਿਹੜੇ ਆਪਦੀਆਂ ਐਡਾਂ ਤੇ ਲਾਈ ਜਾਂਦੇ ਆ। ਤੁਸੀਂ ਵੇਖੋ ਅੱਧਾ ਅੱਧਾ ਘੰਟਾ ਰੋਜ਼ ਜਿਹੜਾ ਦੋ ਦੋ ਤਿੰਨ ਤਿੰਨ ਟਾਈਮ ਟੀਵੀਆਂ ਦੇ ਐਡਾਂ ਚੱਲਦੀਆਂ, ਉਹ ਕਰੋੜਾਂ ਅਰਬਾਂ ਰੁਪਈਆਂ ਦੇ ਨਾਲ ਚੱਲਣ ਡੀਆਂ। ਦਿੱਲੀ ਪੈਸਾ ਘੱਲੀ ਜਾਂਦੇ ਆ, ਗੁਜਰਾਤ ਦੇ ਵਿੱਚ ਜਾ ਕੇ ਇਲੈਕਸ਼ਨਾਂ ਲੜੀ ਜਾਂਦੇ ਆ। ਪੰਜਾਬ ਨੂੰ ਬਰਬਾਦ ਕਰਕੇ ਸੁੱਟ ਦਿੱਤਾ ਇਹਨਾਂ ਨੇ। ਪਰ ਅੱਜ ਇਹਨਾਂ ਨੂੰ ਆ ਕਿਸਾਨ ਕਿਉਂ ਨਹੀਂ ਦੀਦੇ? ਇਹਨਾਂ ਨੂੰ ਇਹ ਚੇਤਾ ਕਰ ਲੈਣਾ ਚਾਹੀਦਾ ਵੀ ਸਾਲ ਤੋਂ ਲਗਭਗ ਘੱਟ ਰਹਿ ਗਿਆ ਵਾ। ਤੇ ਜਦੋਂ ਇਹ ਆਉਣਗੇ ਪਿੰਡਾਂ ਦੇ ਵਿੱਚ ਵੋਟਾਂ ਲੈਣ, ਘੱਟ ਤੋਂ ਘੱਟ ਆਹ ਲੋਕ ਤੇ ਵਿਰੋਧ ਕਰਨਗੇ ਨਾ, ਜਿਹੜੇ ਬੇਸ਼ਰਮ ਉਹ ਤੇ ਨਾ ਕਰਨਗੇ। ਪਰ ਜਦੋਂ ਇਹਨਾਂ ਲੋਕਾਂ ਨੇ ਵਿਰੋਧ ਕੀਤਾ, ਜੋ ਅੱਗੋਂ ਸਵਾਲ ਜਵਾਬ ਹੈਗਾ ਨਾ ਕੋਈ ਵੀ ਕੀ ਇੱਥੋਂ ਆ ਗਏ, ਇਹਨਾਂ ਦੀ ਇੰਨੀ ਵੀ ਹਿੰਮਤ ਨਹੀਂ ਵੀ ਇਹਨਾਂ ਦਾ ਆ ਕੇ ਪਤਾ ਹੀ ਲੈ ਜਾਣ, ਨਾ ਦੇਣ ਕੱਖ ਵੀ। ਪਰ ਇਹਨਾਂ ਦੇ ਕੋਲ ਆਉਣਾ ਚਾਹੀਦਾ, ਸਾਡੇ ਮੰਤਰੀਆਂ ਸੰਤਰੀਆਂ ਨੂੰ, ਸਾਡੇ ਮੁੱਖ ਮੰਤਰੀ ਨੂੰ ਇਹਨਾਂ ਦੇ ਆ ਕੇ ਦਰਦ ਦਾ ਸੁਣਨਾ ਚਾਹੀਦਾ। ਇਹਦੇ ਵਿੱਚ ਆ ਕੇ ਇਹਨਾਂ ਦੀ ਗੱਲ ਸੁਣਨ ਯਾਰ, ਨਾ ਦੇਣ ਕੁਛ ਵੀ, ਗੱਲ ਤਾਂ ਸੁਣਨ ਨਾ। ਜਦੋਂ ਗੱਲ ਸੁਣਨ ਉਹਨਾਂ ਦੇ ਕੰਨ ਬੰਦ ਆ ਤੇ ਬਸ ਸਾਨੂੰ ਕੱਲ ਨੂੰ ਵੋਟਾਂ ਨੂੰ ਜਦੋਂ ਆਖਣਗੇ ਸਾਡੇ ਹੱਥ ਨੂੰ ਕਿਸ ਤਰ੍ਹਾਂ ਵਧਣਗੇ, ਕਿਸੇ ਦਾ ਝਾੜੂ ਦਾ ਬਟਨ ਨੱਪੀਏ।
ਬਿਲਕੁਲ, 19 ਤਰੀਕ ਨੂੰ ਫਿਰ ਕਿਸ ਤਰ੍ਹਾਂ ਦਾ ਜਿਹੜਾ ਫੈਸਲਾ ਲਿਆ ਜਾਏਗਾ 19 ਤਰੀਕ ਨੂੰ?
ਵੇਖੋ ਜੀ, ਇਹ ਸਾਡੇ ਪ੍ਰਧਾਨ ਜੀ ਉਹਨਾਂ ਤੁਹਾਨੂੰ ਦੱਸ ਹੀ ਦਿੱਤਾ ਜਿਸ ਤਰ੍ਹਾਂ ਦਾ ਇਹ ਫੈਸਲਾ ਕਰਨਗੇ। ਪਰ ਮੈਂ ਨਾਲ ਦੇ ਨਾਲ ਜਿੱਥੇ ਇਹਨਾਂ ਦੇ 19 ਤਰੀਕ ਵਾਲੇ ਫੈਸਲੇ ਦੇ ਵਿੱਚ ਵੀ ਚਲੋ ਅਸੀਂ ਹਾਮੀ ਭਰਾਂਗੇ ਜਿੱਥੇ ਵੀ ਆਉਣਗੇ। ਬਾਕੀ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਜੇ ਸਾਡੇ ਤੁਸੀਂ ਆਣ ਕੇ ਪੈਲੀਆਂ ਕਰਾ ਕਰਾ ਮਦਦ ਕਰਦੇ ਰਹੇ ਜੀ, ਸਾਡੇ ਬੰਨਾਂ ਦੇ ਉੱਤੇ ਆ ਕੇ ਸਮਾਜ ਸੇਵੀ ਜਾਂ ਜਥੇਬੰਦੀਆਂ ਜਾਂ ਬਾਬਾ ਸੁੱਖਾ ਸਿੰਘ ਹੋਣੀ ਸਰਹਾਲੀ ਵਾਲੇ, ਉਹਨਾਂ ਨੇ ਬੇਹੱਦ ਮਦਦ ਕੀਤੀ ਆ। ਇੱਥੇ ਵੀ ਜਿਹੜੀ ਸਮਾਜ ਸੇਵੀ ਜਥੇਬੰਦੀਆਂ ਨੂੰ ਆਉਣਾ ਚਾਹੀਦਾ, ਕਿਉਂਕਿ ਮੈਂ ਤਾਂ ਕਹੂੰਗਾ ਵੀ ਨਿਹੰਗ ਸਿੰਘ ਜਥੇਬੰਦੀਆਂ ਵੀ ਆਉਣ, ਜਿਸ ਤਰ੍ਹਾਂ ਦਿੱਲੀ ਗਏ ਸੀ, ਕਦੇ ਐ ਨੂੰ ਘੋੜੇ ਭੱਜਣ, ਕਦੇ ਐ ਨੂੰ। ਸਿੱਖ ਕੌਮ ਜਿਹੜੀ ਇਹ ਇਤਿਹਾਸ ਹੈ ਇਹਦਾ, ਇਹ ਨਿਆਂ ਲੈਣ ਜਾਣਦੀ ਆ। ਇਹਨਾਂ ਨੂੰ ਇਹ ਦੀਦਾ ਵੀ ਜੇ ਅਸੀਂ ਤੇ ਗੱਲਬਾਤ ਕੀਤੀ ਤਾਂ ਸਾਨੂੰ ਨਿਆਂ ਦੇਣਾ ਪੈਣਾ ਵਾ। ਧੱਕੇਸ਼ਾਹੀ ਆ, ਧੱਕੇਸ਼ਾਹੀ ਦਾ ਜਵਾਬ ਜਾਂ ਤਾਂ ਸਾਨੂੰ ਕੁੱਟ ਕੇ ਰੋੜ ਸਕਦੇ ਆ ਤੇ ਜਾਂ ਫਿਰ ਸਾਨੂੰ ਕੋਈ ਇਨਸਾਫ ਦੇ ਸਕਦੇ ਆ। ਇਹ ਤੋਂ ਵੱਧ ਗੱਲ ਹੀ ਕੋਈ ਨਹੀਂ ਹੈਗੀ।
ਬਿਲਕੁਲ ਪ੍ਰਧਾਨ ਜੀ, ਜੇ ਗੱਲ ਕਰੀਏ ਮੈਡੀਕਲ ਸੁਵਿਧਾ ਇੱਥੇ ਹੈ ਕੋਈ? ਜਿਸ ਤਰ੍ਹਾਂ ਮਤਲਬ ਕੜਾਕੇ ਦੀ ਠੰਡ ਹੈ, 70 ਫੁੱਟ ਦੀ ਹਾਈਟ ਤੇ ਜਿਹੜੇ ਕਿਸਾਨ ਬੈਠੇ ਨੇ, ਕੁਝ ਕਿਸਾਨ ਥੱਲੇ ਬੈਠੇ ਹੁੰਦੇ ਨੇ, ਤਾਂ ਜੇ ਉੱਪਰ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਤਾਂ ਮੈਡੀਕਲ ਦਾ ਕੋਈ ਪ੍ਰਬੰਧ ਕੀਤਾ ਹੋਇਆ ਇੱਥੇ ਜੀ?
ਤੁਸੀਂ ਦੇ ਆਂਦੇ ਜੇ ਤੁਸੀਂ ਉੱਪਰ ਚੜ੍ਹ ਕੇ ਵੇਖਿਆ ਜੀ ਭਲਾ? ਵੇਖਿਆ ਵਾ?
ਫਿਰ ਤੁਹਾਨੂੰ ਇਹ ਨਹੀਂ ਪਤਾ ਕਿ ਇਹਨੂੰ ਨਾਲੇ ਵੀ ਆ ਗਏ ਤੇ 70-70 ਸਾਲ ਦੇ ਜਿਹੜੇ ਉੱਤੇ ਬਜ਼ੁਰਗ ਬੈਠੇ, ਉਹ ਡਿੱਗ ਕੇ ਤੇ ਮਰ ਵੀ ਸਕਦੇ ਆ, ਥੱਲੇ 80-80 ਫੁੱਟ ਪਾਣੀ ਆ। ਇਹਨਾਂ ਨੂੰ ਸ਼ਰਮ ਹੀ ਆਈ ਨਹੀਂ ਇਸ ਸਰਕਾਰ ਨੂੰ। ਇਹਦਾ ਬਿਨਾਂ ਚੁਟਕਲਿਆਂ ਤੋਂ ਕੱਖ ਨਹੀਂ ਇਹਨਾਂ ਦੇ ਕੋਲ ਹੈਗਾ ਤੇ ਨਾ ਇਹਨਾਂ 4 ਸਾਲ ਲੰਘਾ ਲਏ ਆ, ਸਾਲ ਇੱਕ ਰਹਿ ਗਿਆ, ਪਹਿਲੀ ਗੱਲ ਤੇ 6-7 ਮਹੀਨੇ ਰਹਿ ਗਏ ਆ। ਇਹ ਤਾਂ ਲੜਾਈ ਤੋਂ ਹੀ ਬਾਹਰ ਹੋ ਜਾਣੇ ਜਿਸ ਤਰੀਕੇ ਦੇ ਨਾਲ ਆ ਕਿਸਾਨਾਂ ਨਾਲ ਕਰਨ ਡਏ ਆ।
ਬਿਲਕੁਲ, ਤਾਂ ਸਾਡੇ ਨਾਲ ਹੋਰ ਵੀ ਕਿਸਾਨ ਜੁੜੇ ਨੇ। ਤਾਂ ਮੁਸ਼ਕਲਾਂ ਜਿਹੜੀਆਂ ਕਿਹਾ ਜਾ ਰਿਹਾ ਕਿਸਾਨਾਂ ਵੱਲੋਂ ਵੀ ਕੋਈ ਹੱਲ ਨਹੀਂ ਕੀਤਾ ਗਿਆ, ਅਜੇ ਤੱਕ ਕੋਈ ਮੰਤਰੀ ਜਾਂ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਨੁਮਾਇੰਦਾ ਨਹੀਂ ਇੱਥੇ ਭੇਜਿਆ ਗਿਆ ਤੇ ਪ੍ਰਸ਼ਾਸਨ ਦਾ ਵੀ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ, ਕਿਸਾਨਾਂ ਦਾ ਕਹਿਣਾ। ਤੇ ਸਾਡੇ ਨਾਲ ਕਿਸਾਨ ਜੁੜੇ ਨੇ, ਗੱਲਬਾਤ ਕਰ ਦਾ।
ਮੈਂ ਕੁਲਦੀਪ ਸਿੰਘ ਸਾਗਰਾ, ਜਨਰਲ ਸੈਕਟਰੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਕਪੂਰਥਲਾ।
ਅੱਜ 13 ਦਿਨ ਹੋ ਚੁੱਕੇ ਨੇ ਧਰਨਾ ਲੱਗੇ ਨੂੰ, ਤਾਂ ਕਿਸਾਨਾਂ ਦਾ ਕਹਿਣਾ ਹੈ ਵੀ ਹਾਲੇ ਤੱਕ ਉਹਨਾਂ ਤੱਕ ਕੋਈ ਪਹੁੰਚਿਆ ਹੀ ਨਹੀਂ। ਕੜਾਕੇ ਦੀ ਠੰਡ ਹੈ, 70 ਫੁੱਟ ਦੀ ਹਾਈਟ ਤੇ ਕਿਸਾਨ ਬੈਠੇ ਨੇ, ਤਾਂ ਪੰਜ ਕਿਸਾਨ ਜਿਹੜੇ ਰੋਜ਼ਾਨਾ ਦੀ ਤਰ੍ਹਾਂ ਭੁੱਖ ਹੜਤਾਲ ਤੇ ਬੈਠਦੇ ਨੇ। ਕੀ ਕਹਿਣਾ ਤੁਹਾਡਾ?
ਦੇਖੋ, ਸਭ ਤੋਂ ਨਿਕੰਮੀ ਸਰਕਾਰ ਇਹ ਸਾਬਤ ਹੋਈ ਆ ਤੇ ਉਦੋਂ ਨਿਕੰਮਾ ਸਾਡਾ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਇੱਕ ਪੰਜਾਬੀ ਦੀ ਕਹਾਵਤ ਆ ਕਿ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਜਿਹੜਾ ਸਾਡਾ ਮੁੱਖ ਮੰਤਰੀ ਪੁਰਾਣਾ ਕਿਤੇ ਕਹਾਣੀਆਂ ਸੁਣੀਆਂ ਪੁਰਾਣੇ, ਉਹ ਕੀ ਰਾਤ ਨੂੰ ਭੇਸ ਬਦਲ ਕੇ ਤੇ ਜਨਤਾ ਦੇ ਵਿੱਚ ਫਿਰਦੇ ਹੁੰਦੇ ਸੀ, ਆਪਣੀ ਇੰਟੈਲੀਜੈਂਸੀ ਉਹ ਖੁਦ ਆਪ ਹੁੰਦੇ ਸੀ ਵੀ ਸਾਡੀ ਕੋਈ ਗੱਲ ਜਿਹੜੀ ਮਾੜੀ ਤੇ ਨਹੀਂ ਕਰਦਾ, ਕੋਈ ਸਾਡੇ ਵਿੱਚ ਕਮੀ ਪੇਸ਼ੀ ਤੇ ਨਹੀਂ ਹੈਗੀ, ਜੇ ਕਮੀ ਪੇਸ਼ੀ ਹੈਗੀ ਆ ਤੇ ਅਸੀਂ ਸੁਣ ਕੇ ਤੇ ਆਪਣੀ ਕਮੀ ਪੇਸ਼ੀ ਦੂਰ ਕਰੀਏ। ਪਰ ਜਿੱਦਾਂ ਤੁਸੀਂ ਕਿਹਾ ਵੀ 13 ਦਿਨ ਹੋ ਗਏ ਅੱਜ, ਤੇ ਕਿੱਡੀ ਸ਼ਰਮ ਦੀ ਗੱਲ ਆ ਵੀ 1 ਜਨਵਰੀ ਤੋਂ ਲੈ ਕੇ ਤੇ ਅੱਜ 13 ਦਿਨ ਹੋ ਗਏ ਹੁਣ ਕਿਸਾਨਾਂ ਨੂੰ ਹਰੀਕੇ ਹੈੱਡ ਵਰਕਸ ਤੇ ਬੈਠਿਆਂ ਨੂੰ। ਇਹ ਤੇ ਪ੍ਰਸ਼ਾਸਨ ਆ ਕੇ ਸਾਨੂੰ ਧਮਕੀਆਂ ਮਾਰ ਸਕਦਾ ਵਾ ਵੀ ਤੁਹਾਡੇ ਤੇ NSA ਲਾਵਾਂਗੇ, ਤੁਸੀਂ ਸੈਂਟਰ ਗਵਰਨਮੈਂਟ ਦਾ ਜਿਹੜਾ ਪ੍ਰੋਜੈਕਟ ਆ ਤੇ ਉਹਨੂੰ ਦੱਬ ਕੇ ਬੈਠੇ ਹੋ ਤੇ ਇਹਦੇ ਤੇ ਤੁਸੀਂ ਬਹਿ ਨਹੀਂ ਸਕਦੇ ਤੇ ਤੁਹਾਨੂੰ ਅਸੀਂ ਜੇਲ੍ਹਾਂ ਸੁੱਟਾਂਗੇ। ਪਰ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ। DC ਸਾਹਿਬ ਦੇ ਨਾਲ ਫਿਰੋਜ਼ਪੁਰ ਅਸੀਂ ਇੱਕ ਦਿਨ ਮੀਟਿੰਗ ਕਰਨ ਗਏ, ਉਹਨਾਂ ਸਾਨੂੰ ਇਹ ਗੱਲ ਕਹੀ ਵੀ ਤੁਸੀਂ ਥੱਲੇ ਆ ਜਾਓ ਤੇ ਅਸੀਂ ਤੁਹਾਡੀ ਗੱਲ ਕਰਦੇ। ਤੇ ਅਸੀਂ ਉਹਨਾਂ ਨੂੰ ਇਹੋ ਗੱਲ ਕਹੀ ਸੀਗਾ ਵੀ ਨਾਰਮਲ ਜਿਹੀ ਗੱਲ ਆ ਵੀ ਤੁਸੀਂ ਆਪਣੀ ਸਰਕਾਰ ਨਾਲ ਗੱਲ ਕਰੋ, ਜੇ ਸਰਕਾਰ ਸਾਨੂੰ ਟਾਈਮ ਦਿੰਦੀ ਆ, ਸਾਡੇ ਨਾਲ ਮੀਟਿੰਗ ਰੱਖਦੀ ਆ, ਅਸੀਂ ਆਪਣਾ ਦੁੱਖ ਦੱਸਾਂਗੇ, ਸਰਕਾਰ ਸਾਨੂੰ ਵਿਸ਼ਵਾਸ ਦਿਵਾਵੇ ਵੀ ਇੰਨੇ ਚਿਰ ਝੱਲ ਕਰਾਂਗੇ ਤੇ ਥੱਲੇ ਆ ਜਾਂਦੇ ਆ। ਤੇ ਪਰ ਉਸ ਤੋਂ ਬਾਅਦ ਵੇਖ ਲਓ, ਅੱਜ ਤੱਕ ਕੋਈ ਨਾ ਕਿਸੇ ਉੱਚ ਅਧਿਕਾਰੀ ਨਾਲ ਮੀਟਿੰਗ ਤੇ ਨਾ ਸਰਕਾਰ ਨਾਲ ਮੀਟਿੰਗ, ਨਾ ਸਰਕਾਰ ਨੇ ਇਹਨਾਂ ਕਿਸਾਨਾਂ ਦਾ ਪਤਾ ਲਿਆ। ਤੇ ਇਦੋਂ ਜਿਹੜੀ ਆਪਾਂ ਨੂੰ ਹੋਰ ਹਾਸੋਹੀਣੀ ਜਾਂ ਨਿਕੰਮੀ ਕੀ ਆਪਾਂ ਕਹਿ ਸਕਦੇ, ਇਹ ਤੇ ਗੱਲ ਸਮਝ ਤੋਂ ਪਰੇ ਹੈ।